ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਢੋਟੀਆਂ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਨੇੜੇ ਨੌਸ਼ਹਿਰਾ, ਸ਼ੇਰੋਂ, ਵੋਈ ਭੋਈ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ ਇਹਦੇ ਆਂਢ ਗੁਆਂਢ ਦੇ ਨਗਰ ਆ। ਤੇ ਤੁਹਾਨੂੰ ਭਾਊ ਅਨੋਖ ਸਿੰਘ ਢੋਟੀਆਂ ਵਾਲੇ ਨੂੰ ਮਿਲਾਉਣੇ ਆ ਚਾਰ ਪੰਜ ਐਨੀਮਲਾਂ ਨਾਲ। ਪੰਜ ਐਨੀਮਲ ਵਿਖਾਵਾਂਗੇ, ਤਾਜ਼ੀਆਂ ਸੂਈਆਂ ਵਿੱਚ ਤਿਆਰ ਸੂਣ ਨੂੰ ਤੇ ਵਿੱਚ ਸੱਜਣੋ ਤੋਕੜਾਂ ਗੱਭਣਾ ਚੈੱਕ ਪਾਸ। ਤੇ ਰਿਕਵੈਸਟ ਬੇਨਤੀ ਅੱਗੇ ਵੀ ਹਰ ਵੀਡੀਓ 'ਚ ਕਰਦੇ ਆ ਤੇ ਐਤਕੀ ਫੇਰ ਕਰਦੇ ਆ ਵੀ ਸੱਜਣੋ, ਜਿਹੜਾ ਪਸ਼ੂ ਤੁਸੀਂ ਖਰੀਦਦੇ ਆ ਉਹ ਜ਼ਿੰਮੇਵਾਰੀ ਤੁਹਾਡੀ ਆਪਦੀ ਬਣਦੀ ਆ, ਤੁਸੀਂ ਤਸੱਲੀ ਕਰਨੀ ਆ। ਸਾਡਾ ਜਿੰਨਾ ਕੁ ਕੰਮ ਆ, ਕੋਸ਼ਿਸ਼ ਕਰੀਦੀ ਹਰ ਪਾਸਿਓਂ ਤੁਹਾਨੂੰ ਘਰੇ ਬੈਠਿਆਂ ਪਸ਼ੂ ਵਿਖਾਇਆ ਜਾਵੇ। ਇਹ ਕਬੂਲ ਕਰਿਓ, ਜਿਹੜਾ ਪਸ਼ੂ ਖਰੀਦਣਾ ਘਰ ਵਾਲੇ ਦੀ ਵੀ ਇਹੀ ਰਿਕਵੈਸਟ ਬੇਨਤੀ ਹੁੰਦੀ ਆ ਤੇ ਸੱਜਣੋ ਚੈਨਲ ਵਾਲੇ ਦੀ ਵੀ। ਚਾਹੇ ਕੋਈ ਭਰਾ ਵੀ ਵੀਡੀਓ ਕਰਦਾ, ਉਹ ਹਰੇਕ ਹੀ ਕਹਿੰਦਾ ਵੀ ਸੱਜਣੋ ਤੁਸੀਂ ਆਪਣੀ ਨਰਖ ਪਰਖ ਤਸੱਲੀ ਕਰਕੇ ਖਰੀਦਦਾਰੀ ਕਰਿਓ, ਤੁਹਾਡਾ ਵੱਡਾ ਧੰਨਵਾਦ ਹੋਊਗਾ। ਜੁੜੇ ਰਹੋ ਐਂਡ ਤੱਕ। ਆਜੋ ਲਈਏ ਡਿਟੇਲ। ਚੰਗੀਆਂ ਚੰਗੇ ਦੁੱਧ ਤੇ ਚੱਲਦੀਆਂ ਮਈਆਂ ਝੋਟੀਆਂ ਤੁਹਾਨੂੰ ਭਾਊ ਅਨੋਖ ਸਿੰਘ ਢੋਟੀਆਂ ਵਾਲੇ ਕੋਲੋਂ ਲੈ ਕੇ ਦਈਏ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ?
ਮੇਰਾ ਸ਼ੁਕਰ ਆ ਦਾਤੇ ਦਾ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਮੈਂ ਨਾ ਆਂਹਦੇ ਰੱਬ ਨੇ ਆਰੇ ਲਾਇਆ ਕਰ ਸਵੇਰ ਦਾ, ਮਹਾਰਾਜ ਨੇ ਇੱਕ ਤੇ ਨਿੱਘਾ ਨਿੱਘਾ ਬੱਦਲ ਕੀਤਾ ਰੱਬ ਨੇ, ਤੇ ਜੇ ਆ ਧੁੱਪ ਹੁੰਦੀ ਤਾਂ ਆਪਣੇ ਖਲੋਤਾ ਵੀ ਨਹੀਂ ਜਾਣਾ, ਤੇ ਸਾਰੇ ਭੈਣ ਭਰਾਵਾਂ ਨੂੰ ਇਹੋ ਹੀ ਆ, ਕੋਈ ਜਿਹੜਾ ਵੀ ਆਪਣੇ ਨਾਲ ਪਹੂ ਕਿਸੇ ਭੈਣ ਭਰਾ ਨਾਲ ਹੁੰਦਾ ਵਾ, ਦੋ ਡੰਗ ਚੋ ਚੋ ਕੇ ਖੜੋ।
ਹਾਂ, ਬੜਾ ਬੁਰਾ ਹਾਲ ਹੋਣਾ ਸੀ।
ਕਿਉਂ ਦੋ ਡੰਗ ਚੋਇਆ ਹੋਵੇ ਮੁੜ ਕੇ ਤੁਹਾਡੀ ਸੇਵਾ ਦੀ।
ਹਾਂ, ਬਿਲਕੁਲ
ਇੱਕ ਟਾਈਮ ਖਾਲੀ ਕਰ ਜੋ, ਮੁੜ ਕੇ ਬਾਰਾਂ ਘੰਟੇ ਦਾ ਆਣ ਕੇ ਦੁੱਧ ਵੇਖੋ ਤੇ ਤਸੱਲੀਆਂ ਕਰ ਕਰ ਖੜੋ। ਜਦੋਂ ਗੇਟੋਂ ਬਾਹਰ ਪਹੂ ਹੋ ਗਿਆ, ਮੁੜ ਕੇ ਵੀਰ ਨਾ ਅਸੀਂ ਤੇ ਨਾ ਕੋਈ ਬਾਤ ਪੁੱਛਦਾ।
ਬਿਲਕੁਲ
ਜਾਂ ਫਿਰ ਕਿਸੇ ਜਿਹੜੀ ਗੱਭਣ ਆ ਤੁਹਾਨੂੰ ਹੱਥ ਨਹੀਂ ਲਾਇਆ, ਉਹਦੀ ਅਸੀਂ ਗਰੰਟੀ ਚੁੱਕਾਂਗੇ।
ਬਿਲਕੁਲ।
ਜੇ ਉਹ ਵੀ ਵੀਡੀਓ ਕਾਲ ਤੇ ਕੋਈ ਧਾਰਾ ਮਰਾ ਲੈਂਦਾ ਵਾ ਤੇ ਉਹ ਵੀ ਗਰੰਟੀ ਮੁੱਕੀ।
ਹਾਂ, ਉਹਦੀ ਕੋਈ ਗਾਰੰਟੀ ਨਹੀਂ।
ਠੀਕ ਨਹੀਂ ਗੱਲ? ਜੇ ਵੀਡੀਓ ਕਾਲ ਤੇ ਅਗਲਾ ਧਾਰਾਂ ਵੇਖ ਲੈਂਦਾ, ਮਰਾ ਲੈਂਦਾ ਵਾ, ਉਹ ਵੀ ਗਰੰਟੀ ਆਪਣੀ ਮੁੱਕੀ।
ਬਿਲਕੁਲ। ਹਾਂ, ਠੀਕ ਆ,
ਜਿਹੜਾ ਨਹੀਂ ਤੁਹਾਨੂੰ ਹੱਥ ਲਾਉਂਦਾ, ਉਹਦੀ ਗਰੰਟੀ ਆਪਾਂ ਚੁੱਕਾਂਗੇ ਗੱਭਣ ਦੀ।
ਠੀਕ ਆ।
ਪਹਿਲੀ ਗੱਲ ਆਪਾਂ ਨੇ ਚੋ ਕੇ ਖੜੋ, ਤਸੱਲੀਆਂ ਕਰਕੇ ਖੜੋ ਯਾਰ,
ਚੋ ਕੇ ਖੜੋ, ਤਸੱਲੀਆਂ ਕਰ।
ਬਸ।
ਕਿਉਂ ਇਹ ਸਾਹ ਵਾਲੀਆਂ ਚੀਜ਼ਾਂ ਭਾਜੀ ਇਹਦਾ ਨਹੀਂ ਇਹ ਪਤਾ ਲੱਗਦਾ
ਘੜੀ ਦਾ ਨਹੀਂ ਪਤਾ ਵੀ ਇਹਦੇ ਘੜੀ ਦਾ।
ਨਾ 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 ਵੀਰੇ, ਕੋਈ ਇਹਦੀ ਸਮਝੋਂ ਬਾਹਰ ਕਹਾਣੀ ਆ
ਬਹੁਤ ਜ਼ਿਆਦਾ।
ਕਈ ਨਾ ਜਾਂਦੇ ਜਾਂਦੇ ਪਸ਼ੂ ਨੂੰ ਬੁਖਾਰ ਬਖੂਰ ਹੋ ਜੇ ਤੇ ਅਗਲੇ ਘਰੇ ਇੱਕ ਜੀ ਨਹੀਂ ਲਾਉਂਦਾ। ਜਿੱਥੇ ਆਪਾਂ ਮਤਲਬ ਗਿਆਰਾਂ ਬਾਰਾਂ ਚੋਣ ਡਏ ਨੇ, ਉੱਥੇ ਅਗਲੀ ਅੱਠ ਨੌ ਮਹਾਂ ਕੱਢਦੀ ਕਈ ਨਾ।
ਯਾਰ। ਜਦੋਂ ਬੁਖਾਰ ਹੋ ਗਿਆ ਉੱਥੇ ਪਸ਼ੂ ਕਰੂਗਾ ਕੀ?
ਤੇ ਉਹ ਕਰੂ ਕੀ? ਉਹ ਤੈਨੂੰ ਦੱਸੀ ਗੱਲ। ਤੇ ਫੇਰ ਮੁੜ ਕੇ ਬੰਦੇ ਅਗਲੀ ਜਿਹਨੇ ਪੈਸੇ ਲੈ ਜਾਂਦੇ ਆ, ਉਹਦਾ ਵੀ ਦਿਲ ਆਵਾਜ਼ਾਰ ਹੁੰਦਾ।
ਹਾਂ
ਤੇ ਜੇ ਦੋ ਡੰਗ ਆਪਣੇ ਤੋਂ ਚੋਈ ਹੋਵੇ ਤੇ ਅਗਲੇ ਦਾ ਆਵਾਜ਼ਾਰ ਹੁੰਦਾ ਨਹੀਂ, ਉੱਥੇ ਤੇ ਮੈਂ ਦੋ ਤਿੰਨ ਡੰਗ ਚੋਈ ਆ ਤੇ ਤੇ ਮੇਰੇ ਗਾੜੀ ਕਰਮ ਆ ਤੇ ਲਾਹ ਚੜਾ ਹੋ ਜਾਂਦਾ
ਹਾਂ, ਬਾਕੀ ਨਾ ਆਪਾਂ ਅੱਗੇ ਵੀਡੀਓ 'ਚ ਕਈਆਂ 'ਚ ਜ਼ਿਕਰ ਕਰਦੇ, ਦੁੱਧ ਪੁੱਤ ਸਿਆਣਿਆਂ ਨੇ ਕਿ ਕਰਮਾਂ ਦਾ,
ਕਰਮਾਂ ਦਾ।
ਕਰਮਾਂ ਦਾ, ਉਹ ਤੇ ਲੱਥੀ ਗੱਲ।
ਜਦੋਂ ਕਿੱਲਾ ਬਦਲ ਜਾਂਦਾ ਸਾਰਾ ਕੁਝ ਹੀ ਬਦਲ ਜਾਂਦਾ।
ਬਾਕੀ ਕੀ ਨਾ ਕੁਲਦੀਪ ਸਿੰਘ, ਇੱਥੇ ਸਾਡੇ ਘਰੇ ਕੀ ਨੇ ਚੰਗੀਆਂ ਭਲੀਆਂ ਚਵਾਈ ਦੀਆਂ ਵਾ ਤੇ ਆਪਾਂ ਪੰਜ ਥਣੀ ਵੀ ਚਵਾਈ ਆ, ਵੀਰ ਆਏ ਆ ਉਹਨਾਂ ਦੇ ਘਰੇ ਜਾ ਕੇ ਟੀਕਾ ਲਿਆ ਵਾ, ਉਹ ਵਿਚਾਰੇ ਪਰੇਸ਼ਾਨ, ਸਾਡੇ ਘਰੇ ਟੀਕਾ ਲਿਆ। ਜਿਹਦੇ ਮਗਰ ਬੱਚਾ ਨੀ ਗਾ ਉਹ ਕਈ ਵਾਰ ਬਗਾਨੀ ਖੁਰਲੀ ਤੇ ਟੀਕਾ ਲੈ ਸਕਦੀ ਆ।
ਲੈ ਲੈਂਦੀਆਂ ਲੈ ਲੈਂਦੀਆਂ, ਇਹਦਾ ਅਗਲੇ ਨੂੰ ਪਤਾ ਹੋਣਾ ਚਾਹੀਦਾ।
ਆਪਾਂ ਆਪਾਂ ਟੀਕੇ ਬਗੈਰ ਇੱਥੋਂ ਚਵਾ ਕੇ ਘਲਾਈ ਆ।
ਹਾਂ, ਤੇ ਕਈ ਵਾਰ ਟੀਕਾ ਦਿਹਾੜੀ ਲੈ ਵੀ ਜਾਵੇ ਤੇ ਏਡਾ ਦਿਲ ਨਹੀਂ ਛੱਡਣਾ ਚਾਹੀਦਾ, ਹੌਸਲਾ ਰੱਖਣਾ ਚਾਹੀਦਾ।
ਨਹੀਂ ਨਹੀਂ, ਹੌਸਲਾ ਰੱਖੋ ਭਾਈ,
ਦੋ ਤਿੰਨਾਂ ਦਿਨਾਂ ਚ ਪਹੂ ਪੱਠੇ ਪੁੱਠੇ ਪਾਉਂਦੇ ਹੱਥ ਤੋਂ ਫੇਰ ਪਹੂ ਟਿਕ ਜਾਂਦਾ ਵਾ, ਕੋਈ ਗੱਲਬਾਤ ਹੀ ਨਹੀਂ।
ਬੜਾ ਕੁਝ ਹੋ ਜਾਂਦਾ।
ਹਾਂ, ਤੇ ਆਹ ਗੱਲਾਂ ਬਾਤਾਂ ਸਾਰੇ ਵੀਰਾਂ ਨੂੰ।
ਡਰੈਸ ਦੇ ਦਈਏ ਕਿ?
ਹਾਂ, ਐਡਰੈਸ ਦੇ ਦਈਏ, ਪਿੰਡ ਢੋਟੀਆਂ ਵਾ ਤੇ ਕੋਈ ਆਪਣਾ ਹਰੀਕਿਆ ਵੱਲੋਂ ਆਉਂਦਾ, ਅੰਮ੍ਰਿਤਸਰੋਂ ਆਉਂਦਾ ਤੇ ਆਪਣਾ ਸੇਰੋਂ ਤੋਂ ਨੌਸ਼ਹਿਰਾ ਪੰਜ ਕਿਲੋਮੀਟਰ ਆ, ਤੇ ਇਧਰੋਂ ਕੋਈ ਆਉਂਦਾ ਜਲੰਧਰ ਵਾਲੀ ਸਾਈਡ ਤੋਂ ਤੇ ਆਪਣਾ ਕੀ ਨਾਮ ਆ ਖਡੂਰ ਸਾਹਿਬ ਗੋਇੰਦਵਾਲ ਆਪਾਂ ਨੂੰ ਤੇਰਾਂ ਚੌਦਾਂ ਕਿਲੋਮੀਟਰ ਪੈਂਦਾ ਵਾ।
ਓਕੇ,
ਰਾਜ ਟੋਟਾ ਆਉਂਦਾ ਉਹ ਆਪਾਂ ਨੂੰ ਪੰਜ ਕਿਲੋਮੀਟਰ ਆ।
ਠੀਕ ਆ,
ਤੇ ਬਾਕੀ ਆਂਦੇ ਹੁੰਦੇ ਆ ਮਹਾਰਾਜ ਮਿੱਤਰਾਂ ਦਾ ਨਾਂ ਚੱਲਦਾ, ਉਹ ਊਂ ਹੀ ਭੈਣ ਭਰਾ ਜਾਣਦੇ ਆ ਜਾਣਦੇ ਆ।
ਜਾਣਦੇ ਆ। ਤੇ ਜੇ ਸ਼ੁਰੂ ਕੀਤੋਂ ਕਰੀਏ ਅੱਜ?
ਆਵੇ
ਸ਼ੁਰੂ ਭਾਵੇਂ ਉਧਰੋਂ ਕਰ ਲਈਏ ਪਰ ਇਧਰੋਂ ਕਰ ਲੈਨੇ ਆ।
ਇਧਰ ਹੀ ਕਰ ਲਈਏ। ਇਹਦਾ ਇਹਦਾ ਕੀ ਲੇਖਾ ਜੋਖਾ?
ਬਾਕੀ ਬਾਕੀ ਇੱਕ ਕਹਿਣ ਦੀ ਗੱਲ ਨਹੀਂ, ਅਗਲਾ ਭਾਵੇਂ ਸਾਡੇ ਘਰੇ ਚਾਰ ਚਵਾਈਆਂ ਕਰੇ,
ਚੌਦਾਂ ਲੀਟਰ
ਠੀਕ ਆ,
ਚੌਦਾਂ ਲੀਟਰ ਮਰਾਵਾਂਗੇ ਇੱਥੇ।
ਠੀਕ ਆ,
ਆਪਣੇ ਕੋਲ ਸੂਈ ਆ, ਨਾੜੂ ਇਹਦੇ ਨਾਲ ਜੇ ਲੱਗ।
ਚੌਦਾਂ ਲੀਟਰ ਇਹਨੂੰ ਜਾਣੀ ਕਿ ਕੋਈ ਦਸਵਾਂ ਗਿਆਰ੍ਹਵਾਂ ਦਿਨ ਜਾਂਦਾ, ਦਸਵਾਂ ਨੌਵਾਂ ਹੋਵੇ ਦਸਵਾਂ ਹੋਵੇ, ਇੱਥੇ ਮੈਲਾ ਨਹੀਂ ਮਾਰਿਆ ਮਾਈ ਨੇ ਜੀ।
ਠੀਕ ਆ, ਸੂਈ ਨੂੰ। ਠੀਕ ਆ।
ਇੱਥੇ ਚੌਦਾਂ ਲੀਟਰ ਮਰਾਵਾਂਗੇ, ਕੋਈ ਉਤਰਾ ਖੜਦਾ ਵਾ ਮਤਲਬ ਆਪਣੀ ਗਰੰਟੀ ਦੇ ਤੇਰਾਂ ਲੀਟਰ ਦੇ ਭੇਜਾਂਗੇ।
ਪਹਿਲੀ
ਪਹਿਲੀ
ਨਾੜ ਨੂੰ
ਗੱਲ ਪਹਿਲੀ ਗੱਲ ਚੋਕੇ ਖੜੇ ਯਾਰ, ਚੋਕੇ ਖੜੇ।
ਗੱਲ ਤੇ ਚੋਗੇ ਖੜੇ ਚੋਗੇ ਖੜੇ, ਠੀਕ ਨਹੀਂ ਗੱਲ, ਗਰੰਟੀਆਂ ਕਾਹਦੀਆਂ।
ਆ ਦੇਣੀ ਉਹਨੂੰ ਆ ਜਿਹੜਾ ਆ ਕੇ ਵੇਖੇ।
ਗੱਲ ਪਤਾ ਕੀ ਆ, ਬਾਅਦ ਚ ਕਿਸੇ ਦੇ ਮੱਝ ਨਾ ਪਸੰਦ ਆਵੇ ਤੇ ਫੇਰ ਅਗਲਾ ਕਹਿੰਦਾ ਭਾਵੇਂ ਦੁੱਧ ਕੱਢ ਦੇਵੇ ਤਾਂ ਵੀ ਕਹਿੰਦਾ ਦੁੱਧ ਨਹੀਂ ਕੱਢਿਆ।
ਹਾਂ,
ਗੱਲ ਆ ਜਾਂਦੀ ਆ,
ਬਾਕੀ ਕੀ ਨਾ ਵਾ ਕੁਲਦੀਪ ਸਿੰਘ, ਪਰਿਵਾਰ 'ਚ ਬਹਿ ਕੇ ਵੀਡੀਓ ਗਾਂਹ ਪਿਛਾਂਹ ਵੇਖ ਕੇ ਕਾਹਲ ਕੋਈ ਨਾ ਕਰੇ ਭੈਣ ਭਰਾ ਸਾਈ ਪਾਉਣ ਦੀ, ਪਹਿਲਾਂ ਦਸ ਮਿੰਟ ਵੀਡੀਓ ਵੇਖੇ ਮਨ ਜਮਾਵੇ, ਠੀਕ ਨਹੀਂ ਗੱਲ।
ਹਾਂ, ਫਿਰ ਕਰੇ ਤਸੱਲੀ।
ਇਹ ਵੱਡੀ ਆ ਛੋਟੀ ਆ ਤੇ ਮੁੜ ਕੇ ਆਂਦੇ ਹੁੰਦੇ ਆ ਕਈ ਵਾਰ ਪਹੂ ਹੋ ਜਾਂਦਾ ਵਾ, ਸੱਜਿਓ ਖੱਬਿਓ ਭੈਣ ਭਰਾ ਆ ਜਾਣਾ ਤੇ ਆਣ ਕੇ ਆਖਣਾ ਛੋਟੀ ਵੱਡੀ, ਮੁੜ ਕੇ ਉਹ ਗੱਲਾਂ ਨਹੀਂ ਘੇਰੋ ਕਾਉਣੀਆਂ।
ਨਹੀਂ ਆਉਂਦੀਆਂ। ਮਿਲਕ ਵੇਨ ਚੰਗੀ ਆਉਂਦੀ ਹੈ।
ਚੌਂ ਪੈਰੀ ਇਹੋ ਚੀਜ਼ ਚੱਡਾ ਹੋਊਗਾ ਤੇ ਪੋਲੀ ਤੇ ਆਂਦੇ ਹੁੰਦੇ ਆ ਡੇਢ ਮਿੰਟ ਦੋ ਮਿੰਟਾਂ ਦੀ ਧਾਰ ਨਿਕਲਦੀ ਆ ਤੇ ਹਾਂ
ਓਕੇ।
ਢੱਕਣ ਹੀ ਖੋਲਣ ਵਾਲੀ ਗੱਲ ਹੋ ਜਾਂਦੀ ਆ।
ਹਾਂ
ਇਹਦਾ
ਜਿਆਦੀ ਗਾਂ ਬਾਤਾਂ
ਢੱਕਣ ਖੋਲਣ ਵਾਲੀ ਗੱਲ ਤੇ ਮਾਨਾ
ਸਰੀਰ ਵੀ ਨਾੜਾਂ ਨੂੜਾਂ ਨਾਲ ਭਰਿਆ,
ਨਾ ਨਾ ਗਾਂ ਬਾਤਾਂ ਤੇ
ਇਹੋ ਚੀਜ਼ ਚੱਡਾ ਚੌਂ ਪੈਰੀ ਹੋਊਗਾ ਤੇ ਬਾਕੀ ਬਾਕੀ ਕੀ ਨਾ ਜਦੋਂ
ਦੁੱਧ ਬਹੁਤ ਆ।
ਬਹੁਤ ਪਾਣੀ ਥੋੜਾ ਕਿ ਚੌਦਾਂ ਲੀਟਰ ਮਾਰ ਕੇ ਪਤਾ ਫੇਰ ਲੱਗਦਾ।
ਜਦੋਂ ਚੋ ਲੈਣਾ ਵਾ, ਕਹਿਣ ਦੀ ਗੱਲ ਹੀ ਨਹੀਂ, ਚੋ ਲੈਣਾ ਜਦੋਂ ਬਸ ਚੋ ਲੈਣਾ, ਦੋ ਡੰਗ ਚੋ ਆਣ ਕੇ ਚਵਾਈ ਕਰੋ ਟਾਈਮ ਕੱਢ ਕੇ ਮੇਰੇ ਵੀਰ, ਮੁੜ ਕੇ ਕਿਸੇ ਨੂੰ ਮਾੜਾ ਨਾ ਆਖੇ।
ਆ ਸੂਈ ਮੈਂ ਦਾ ਦੱਸਿਆ ਯਾਰ, ਨਾ ਤਾਂ ਕੋਈ ਵੀਡੀਓ ਕਾਲ ਤੇ ਚੋ ਕੇ ਵੇਖ ਲੇ।
ਹਾਂ
ਇੱਕ ਟਾਈਮ ਵੀਡੀਓ ਕਾਲ ਤੇ ਚਵਾਲੇ, ਦੂਜੇ ਟਾਈਮ ਬੁਲਾਣ ਕੇ ਚੋਲੇ ਤੇ ਗਾੜੀ ਆਪਦੇ ਕਰਮਾਂ ਦੀ ਵੇਖੀ ਹੁਣ
ਹਾਂ ਸੱਜਣੋ, ਬੱਚਾ ਇਹਦੇ ਕੋਲੇ ਕੱਟਾ ਹਨਾ,
ਹਾਂ ਕਰ
ਘਟਾ
ਤੇ ਨੌ ਦਸ ਦਿਨ ਸੂਈ ਨੂੰ ਹੋ ਗਏ, ਦੁੱਧ ਚੌਦਾਂ ਲੀਟਰ। ਧਾਰ ਧੂਰ ਲੈ ਲਈ ਆ ਮੈਂ ਨੇ, ਓਕੇ। ਪਸਮਿਆਂ ਉਹਦੇ ਬੱਚਾ ਬੰਨਤਾ ਗਰਲਾਲ ਨੇ। ਉਹ ਤੋਂ ਬਾਅਦ ਤੁਹਾਨੂੰ ਚਵਾਈ ਇਹਦੀ ਪਾਸ ਕਰਾਉਣੇ ਆ ਵੀ ਭੂਰ ਛਿੱਟੇ ਨਾੜ ਗੰਢ ਦਾ ਥੋੜਾ ਜਿਹਾ ਜੱਜਮੈਂਟ ਹੋ ਜਾਂਦੀ ਆ, ਬਾਕੀ ਤੁਸੀਂ ਆਪ ਕਰਨੀ ਆ, ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਆ ਸੱਜਣੋ। ਲੈ ਸੱਜਣੋ, ਚੋਣ ਕਰ ਲਓ ਚੈੱਕ, ਮਗਰਲੇ ਥਣਾਂ ਦੀ ਚਵਾਈ ਚੱਲਦੀ ਪਈ ਆ ਤੇ ਧਾਰ ਮੰਗਦੀ ਸੀ ਤੇਰੇ ਤੋਂ।
ਕੋਈ
ਉਤਰੇ ਵੇਖੋ ਵਗਣ ਲੱਗ ਪੈਂਦੇ, ਇੰਨੀ ਕੁ ਪੋਲੀ ਆ ਤੇ
ਹਾਂ, ਪੋਲੀ ਬਾਹਲੀ ਆ, ਧਾਰ ਮੰਗਦੀ ਆ, ਧਾਰ ਦੇ।
ਤਾਂ ਜਿਆਦੀ ਪੋਲੀ ਆ ਤੇ
ਨਹੀਂ, ਵਾਕਿਆ ਹੀ ਬਹੁਤ ਪੋਲੀ ਆ।
ਜਿਆਦੀ ਬੋਲੀ ਆ ਸੰਧੂ ਸਾਹਿਬ,
ਮੈਂ ਰੂਹ ਹੀ ਆ ਤੇ ਜਿਹੜਾ ਥਣ ਛੱਡ ਦਿਓ ਉਸੇ ਵੇਲੇ ਉਹ ਮਤਲਬ ਟੂਟੀ ਖੁੱਲਣ ਵਾਲੀ ਗੱਲ ਹੋ ਜਾਂਦੀ ਤੇ ਸੁਣਾ ਵਗਣੇ ਸ਼ੁਰੂ ਹੋ
ਹਾਂ,
ਜਿਆਦੀ ਬੋਲੀ ਆ,
ਜਾਂਦੇ ਆ ਤੇ ਵਗਣੇ ਸ਼ੁਰੂ ਹੋ ਜਾਂਦੇ।
ਬਾਹਲੀ ਪੋਲੀ ਆ।
ਮਾਰ ਲਾ ਤੂੰ ਉਹਨੂੰ ਚਾ ਸਿਰਾ ਹੀ ਆ ਤੇ
ਬਸ ਕਰ,
ਜਿਆਦੀ ਬੋਲੀ ਆ।
ਵੇ ਹਜੇ ਤੇ ਟੂਟੀ ਖੁੱਲੀ ਪਰਲੇ ਦੀ ਤੇ
ਵਗੀ ਜਾਂਦੀ ਆ। ਕਿਆ ਬਾਤ। ਰੇਟ ਇਹਦਾ ਕੀ ਰਹੂਗਾ ਅੱਜ ਦਾ?
ਰੇਟ ਇਹਦਾ ਭਾਵੇਂ ਕੁਲਦੀਪ ਸਿੰਘ ਆਪਾਂ ਕੀ ਨਾਮ ਆ ਇਹਦਾ ਪੈਂਤੀ ਮੰਗੀਏ, ਚਾਲੀ ਮੰਗੀਏ, ਤੀਹ ਮੰਗੀਏ, ਇਹ ਹਾਂ ਨਾ ਇੱਕ ਪੰਜੀ ਦੀ ਦੇਣੀ ਆ,
ਹਾਂ ਨਾ, ਇੱਕ ਪੰਜੀ ਦੀ ਦੇਣੀ ਆ। ਚੌਦਾਂ ਲੀਟਰ ਦੁੱਧ ਚਵਾਵਾਂਗੇ ਘਰੇ।
ਇੱਕ ਲੱਖ ਤੇ ਪੱਚੀ ਹਜ਼ਾਰ।
ਪੱਚੀ ਹਜ਼ਾਰ
ਹਾਂ ਨਾ ਇੱਕ ਚੌਵੀ ਦੀ ਦੇਣੀ ਆ, ਕੋਈ ਗੱਲ ਨੀ।
ਛੋਟ ਹੀ ਆ ਬਸ ਉਹ ਚੋਣ
ਬਾਕੀ ਦੇਣੀ ਉਹਨੂੰ ਆ ਦੋ ਟਾਈਮ ਚੋ ਕੇ, ਉਸ ਤਰ੍ਹਾਂ ਮੱਝ ਨਿਕਲਾਉਣੀ ਦੋ ਟਾਈਮ ਵਾਲਾ ਤਸੱਲੀਆਂ ਕਰੇ।
ਚੋਗੇ ਚੌਦਾਂ ਲੀਟਰ ਮਨਾਵਾਂਗੇ।
ਇਹਦੇ ਥੱਲੇ ਤੇਰਾਂ ਚੌਦਾਂ ਪੰਦਰਾਂ
ਅਜੇ ਦੁੱਧ ਕੱਢੂਗੀ ਤਾਂ ਲੈ ਜੇ,
ਹਾਂ,
ਤਸੱਲੀਆਂ ਕਰੇ ਦੋ ਡੰਗ ਆਣ
ਜੇ ਨਾ
ਮੈਂ ਨਾ
ਕੇ ਕਰਾਂ।
ਕੱਢੂਗੀ ਤਾਂ ਰਹਿਣ ਦੇ।
ਨਾ ਕੱਢੂਗੀ ਸਾਈ ਦੁੱਗਣੀ ਮੋੜਾਂਗੇ, ਫੇਰਾ ਥੋੜਾ ਪਵਾਵਾਂਗੇ ਕਿਸੇ ਨੂੰ, ਦੁੱਧ ਹੈਗਾ ਥੱਲੇ ਮੈਂ ਦੇ।
ਹਾਂ, ਬਾਕੀ ਘੱਟ ਹੋਵੇ ਤੇ ਅਗਲਾ ਤੈਨੂੰ ਵੀ ਆਖੇ ਤੂੰ ਵੀ ਕੁਲਦੀਪ ਸਿੰਘ ਵੀਡੀਓ ਬਣਾਉਣ ਕੇ ਹੈ ਭਾਊ ਆਹ ਗੱਲ ਆਂਦਾ ਸੀ ਕੋਈ ਸਾਡੇ ਘਰ ਦੀ ਗਰੰਟੀ ਇੱਥੇ ਚੋ ਚੋ ਵੇਖੋ।
ਬਾਕੀ ਕਈ ਭੈਣ ਭਰਾ ਪਤਾ ਕੀ ਕਰਦੇ ਆ, ਜਿੱਦਾਂ ਹੁਣ ਇੱਕ ਚੌਵੀ ਮੰਗਿਆ ਵਾ, ਇੱਕ ਪੰਦਰਾਂ ਲੈ ਲਾ, ਸੋਲਾਂ ਲੈ ਲਾ, ਸੌਦਾ ਕਰਕੇ ਤੇ ਫਿਰ ਦੁੱਧ ਓਨਾ ਹੀ ਮੰਗਣਾ ਵਾ ਜਿੰਨਾ ਕਹਿਣ ਡਿਆ। ਜਦੋਂ ਅਸੀਂ ਦੁੱਧ ਪੂਰਾ ਦੇਣ ਡਿਆ ਤੇ ਫਿਰ ਪੈਸੇ ਵੀ ਪੂਰੇ ਲੈਣੇ ਆ ਕਿ ਨਹੀਂ?
ਬਿਲਕੁਲ।
ਨਹੀਂ ਠੀਕ ਹੈ ਗੱਲ, ਜੇ ਦੁੱਧ ਦੋ ਲੀਟਰ ਘੱਟ ਹੈ ਤੇ ਫਿਰ ਅਸੀਂ ਪੈਸੇ ਵੀ ਦੋ ਚਾਰ ਹਜ਼ਾਰ ਪੰਜ ਦਸ ਘੱਟ ਕਰਾਂਗੇ, ਜੇ ਦੁੱਧ ਉਹਨਾਂ ਦੇ ਪੈਸੇ ਪੂਰੇ ਚਾਹੀਦੇ।
ਪਰ ਦੁੱਧ ਮਨਾਉਣ ਡਿਆ ਤੇ ਪੈਸੇ ਵੀ ਪੂਰੇ ਲੈਣੇ। ਇੱਕ ਚੌਵੀ ਪਾਇਆ, ਇੱਕ ਚੌਵੀ ਲਵਾਂਗੇ ਤੇ ਚੌਦਾਂ ਲੀਟਰ ਮਨਾਵਾਂਗੇ,
ਕੋਈ ਗੱਲ ਨਹੀਂ, ਥੋੜਾ ਬਹੁਤਾ ਪਿਆਰ ਮੁਹੱਬਤ ਕਰ ਦਾਂਗੇ, ਕੋਈ ਗੱਲ ਹੀ ਨਹੀਂ,
ਕਰ ਦਾਂਗੇ। ਉਹ ਤੇ ਛੋੜ ਛੱਪਾ ਜ਼ਰੂਰ ਕਰਾਂਗੇ ਘਰ ਆਏ ਕੇ ਭੈਣ ਭਰਾ ਦਾ।
ਕੋਈ ਗੱਲ ਹੀ ਨਹੀਂ, ਜਾਂਦੇ ਹੁੰਦੇ ਆ ਦੇ ਕੇ ਘਲਾਵਾਂਗੇ।
ਇਹਦਾ ਕੀ ਹਿਸਾਬ ਆ?
ਇਹ ਕੀ ਨਾ ਵਾ ਦੂਜਾ ਸੂਆ ਵਾ, ਮਗਰ ਕੱਟੀ ਆ, ਇਹਨੂੰ ਕੋਈ ਮੇਰੇ ਹਿਸਾਬ ਚ ਛੇਵਾਂ ਕੁ ਦਿਨ ਜਾਣ ਡਿਆ ਸੂਈ ਨੂੰ ਜੀ,
ਦੂਜਾ ਸੂਆ ਜੇ,
ਉਹ ਓਕੇ,
ਬੋਲੇ ਬਾਹਰ ਨਿਕਲੀ ਆ। ਹਾਂਜੀ, ਮਗਰ ਕੱਟੀ ਇਹਦੇ
ਪੰਜਵਾਂ ਛੇਵਾਂ ਦਿਨ ਜਾਣ ਡਿਆ।
ਪੰਜਵਾਂ ਛੇਵਾਂ ਦਿਨ ਸੂਈ ਨੂੰ, ਦੂਜਾ ਸੂਆ ਝੋਟੀ।
ਸੂਈ ਨੇ,
ਹਾਂ,
ਇਹਦੇ ਇਹਦੇ ਕੋਲੇ ਧਾਰਾਂ
ਪਿਓਰ ਦੂਜਾ ਸੂਆ ਤੇ ਐ ਵੇਲੇ ਉਤਰਾਂ ਤੇ ਵਿਖਾਵਾ ਤੇ ਗਿਆਰਾਂ ਬਾਰਾਂ ਦਾ ਵਾ, ਦਸ ਲੀਟਰ ਐ ਮਿਣ ਕੇ ਦਸ ਤੋਂ ਬਾਹਰ ਹੀ ਹੋਊਗਾ,
ਪੱਕਾ ਖੁੱਲਾ ਡੁੱਲਾ।
ਖੁੱਲਾ ਡੋਲਾ ਦਸ ਹੈਗਾ।
ਦਸ ਤੋਂ ਬਾਹਰ ਹੀ ਹੋਊ। ਦੱਸਣ ਨੂੰ ਕੁਲਦੀਪ ਸਿੰਘ ਇਹਦਾ ਵੀ ਚੌਦਾਂ ਦਸ ਦੀ ਮਨਾਉਣਾ ਨਹੀਂ ਮੁੜ ਕੇ।
ਬਿਲਕੁਲ
ਵੇਖੋ ਸਿੰਗੀ ਸੁੰਗੀ,
ਗੱਲ ਇਹ ਆ ਨਾ, ਬਹੁਤੀ ਸਿੰਗੀ ਲੱਗੀ ਆ ਇਹਦੇ ਵਿੱਚ, ਕੋਈ ਜਿੰਨਾ ਹੈਗਾ ਦੱਸਣਾ ਨਹੀਂ ਤੇ ਇਹਦਾ ਵੀ ਗਿਆਰਾਂ ਬਾਰਾਂ ਆਪਾਂ ਦੱਸ ਦਈਏ, ਜਿੰਨਾ ਹੈਗਾ ਉਹਨਾਂ ਦੱਸਣਾ।
ਬਿਲਕੁਲ ਬਿਲਕੁਲ। ਹਾਂ, ਦੱਸ ਦਈਏ, ਲੇਵਾ ਲੇਵਾ ਚੰਗਾ,
ਮੈਂ ਤੈਨੂੰ ਸੀ ਕਾਹਨੂੰ ਗੱਲਾਂ ਆਪਾਂ ਦੁੱਧ ਉਹਨਾਂ ਦੱਸਣਾ ਜਿੰਨਾ ਭਾਂਡੇ 'ਚ ਪੈਂਦਾ।
ਆਪ ਵੀ ਕੱਟੀ ਤੇ ਮਗਰ ਵੀ ਕੱਟੀ।
ਮਗਰ ਵੀ ਕੱਟੀ, ਆਪ ਵੀ ਕੱਟੀ।
ਨਾ ਵੇਖੋ,
ਛੱਡ ਦੇ ਥੱਲੇ ਕਿਤੇ ਚਵਾਈ ਆ, ਕਾਹਨੂੰ ਗੱਲਾਂ ਤੇ ਉਹ ਮੱਝੋਂ ਬਹੁਤ ਪੋਲੀ ਆ।
ਇਹਦੀਆਂ ਵੀ ਧਾਰਾਂ ਵਿਖਾ ਦਈਏ।
ਧਾਰਾਂ ਵਿਖਾ ਦਿੰਦੇ ਆ। ਬਾਕੀ ਕੋਈ ਵੀ ਮੱਝ ਆ, ਵੀਡੀਓ ਲੰਮੀ ਹੁੰਦੀ ਆ, ਭੈਣ ਭਰਾ ਨਾਲ ਜਿਹੜੀ ਵੀ ਮੱਝ ਹੁੰਦੀ ਆ ਆਪਦੇ ਐਨ ਕੇ ਚੋ ਬਣਾ ਕੇ ਨਰਕ ਪਰਖ ਨਾਲ ਖੜੋ ਤੇ ਕੋਈ ਕਾਹਲੀ ਦੀ ਲੋੜ ਹੀ ਨਹੀਂ।
ਹਾਂ ਬਿਲਕੁਲ।
ਹਾਂ, ਜੋ ਪੈਸੇ ਲਾਉਣੇ ਆਂਦੇ ਹੁੰਦੇ ਆ ਬਸ ਇਹਦੇ ਇੱਥੇ ਤੇ ਦਿਹਾੜੀ ਡੰਗ ਦੀਆਂ ਪ੍ਰਾਹੁਣੀਆਂ ਹੀ ਆ।
ਯਾਰ ਗਾਉਂ ਆਈਆਂ, ਕੀ ਕਰੀਏ?
ਮੈਂ ਨਾ ਵੇਖੋ ਸਿੰਗੀ ਸੁੰਗੀ, ਮੱਥਾ ਮੁੱਥਾ, ਗਾਂ ਬਾਤਾਂ ਵਾ ਝੋਟੀ ਦੀਆਂ ਤੇ।
ਸੂਰਤੀ ਬੜੀ ਰੱਬ ਨੇ ਦਿੱਤੀ ਆ ਤੇ
ਕਿਆ ਬਾਤ, ਚੰਗੀ ਆ।
ਝੱਕ ਪੈਂਦਾ ਗਾਂ ਵੀ ਪਰ
ਸੱਜਣੋ, ਪਸਮਾ ਕਰ ਲਿਆ, ਕੱਟੀ ਬੰਨਤੀ ਗਰਲਾਲ ਨੇ। ਧਾਰਾਂ ਇਹਦੀਆਂ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਇਹ ਅਗਲੇ ਥਣਾਂ ਦੀ ਚਵਾਈ
ਬੋਲੀ ਬੋਲੀ
ਆਉਂਦੀ ਗੰਨਿਆਂ ਨੂੰ ਤੇ ਇੱਧਰ ਦੀ ਵਿਖਾ ਦਵਾਂ, ਤਸੱਲੀ ਹੋ ਜੇ ਭੈਣ ਭਰਾ ਦੀ, ਇੱਕ ਘਰੋਂ ਬੈਠਿਆ ਹੀ, ਕਿਉਂਕਿ ਨਾ ਕੋਈ ਭੈਣ ਭਰਾ ਜਿਹੜਾ ਘਰੋਂ ਵੀ ਮੰਗਾ ਸਕਦਾ ਚਵਾਈ ਵੇਖੀ ਹੋਵੇ ਤੇ ਤੇ ਜੇ ਚਵਾਈ ਨਾ ਵੇਖੀ ਹੋਵੇ ਤੇ ਫੇਰ ਬੰਦਾ ਮੰਗਾਊ ਕੀ?
ਮਗਰ ਲਿਆਂ ਚੋਂ ਮਾਰ, ਐਵੇਂ ਗੱਲ। ਲੱਤ ਦੀ ਪਿੱਛੇ ਕਰਾਂ ਹਮਾੜੀ ਜੀ,
ਪਿਛਾਂ ਕਰ ਲਾ ਪੁੱਤ।
ਪਿਛਾਂ ਕਰ, ਹਟ ਹਟ, ਪਿਛਾਂ ਕਰ, ਆ ਚਵਾਈ ਵਿਖਾ, ਵਿਖਾ ਆਪਦਾ ਜਲਵਾ।
ਮੇਰੇ ਤੋਂ ਡਰਦੀ ਆ।
ਆਹੋ, ਕੈਮਰੇ ਲਈ ਵੇਂਦੀ ਆ ਨਾ, ਆਂਦੀ ਇਹ ਭਾਊ ਕਿਹੜਾ ਆ ਗਿਆ ਲਾਲ ਲਾਲ ਸੂਟ ਪਾ ਕੇ।
ਹਾਂ ਵਾਕਿਆ ਹੀ ਨਹੀਂ, ਚਵਾ ਦਾ ਸਿਰਾ
ਮੈਂ ਨਾ ਕਾਹਨੂੰ ਗੱਲਾਂ
ਬੋਲੀ
ਬਸ ਕਰ।
ਆਂਦੇ ਦੇ ਪੈਸੇ ਲਾਈ ਦੇ, ਉਦੋਂ ਸੱਜਾ ਖੱਬਾ ਵੇਖ ਕੇ ਆਖੀਦਾ, ਇਹ ਥੋੜੀ ਗੱਲ ਆ, ਮਤਲਬ ਚਵਾਈ ਦਾ ਹੀ ਮਾੜਾ।
ਆਹੋ ਭੈਣਾਂ ਭਰਾਵਾਂ ਨੂੰ ਦੇਣੀਆਂ ਅਸਕਰ।
ਹਾਂ, ਉਹ ਤੈਨੂੰ ਦੱਸੀ ਗੱਲ।
ਇਹਦਾ ਫਿਰ ਰੇਟ
ਇਹਦਾ ਕੋਈ ਆਂਦੇ ਹੁੰਦੇ ਆ ਮਤਲਬ ਇੱਕ ਪੰਜੀ, ਇੱਕ ਵੀਹ ਨਹੀਂ, ਇੱਕ ਪੰਦਰਾਂ ਵੀ ਨਹੀਂ, ਹਾਂ ਨਾ ਹੀ ਇੱਕ ਦਸ ਲੈਣਾ ਇਹਦਾ, ਉਹਦੀ ਛੋੜ ਛੱਪਾ ਕਰਾਂਗੇ।
ਕਰ ਦੋ ਥੋੜਾ ਬਹੁਤ ਹੋਰ।
ਹਾਂ ਨਾ ਇੱਕ ਅੱਠ ਦੀ ਦੇ ਦਾਂਗੇ, ਹਾਂ ਨਾ ਇੱਕ ਸੱਤ ਦੀ ਦੇਣੀ ਆ, ਦੋ ਸੌ ਰੁਪਇਆ ਛੋੜ ਹੀ ਆ।
ਇੱਕ ਅੱਠ ਦੀ ਦੇ ਦਾਂਗੇ ਸੰਧੂ ਸਾਹਿਬ, ਛੋੜ ਹੀ ਜੀ।
ਉਸ ਤਰ੍ਹਾਂ ਜੇ ਕਿਸੇ ਨੇ ਸੌਦਾ ਕਰਨਾ ਫੇਰ ਇੱਕ ਪੰਦਰਾਂ ਹੀ ਆ ਮੁੱਲ ਦਾ,
ਇੱਕ ਸੱਤ ਦੀ।
ਹਾਂ,
ਓਕੇ,
ਇੱਕ ਸੱਤ ਲੈਣਾ ਵਾ ਜਿਹੜਾ ਬੁੱਝ ਪਾਉਣਾ ਵਾ, ਤੇ ਦੋ ਤਿੰਨ ਚਵਾਈਆਂ ਕਰੇ ਸਾਡੀ ਵੱਲੋਂ, ਪੈਸੇ ਲਾਉਣੇ ਆ ਸੂਈ ਦੇ ਨੱਕੇ ਵਿੱਚ ਕੱਢ ਕੇ ਖਾੜੀ।
ਦੁੱਧ ਦਸ ਲੀਟਰ ਖੁੱਲਾ, ਮਗਰ ਕੱਟੀ,
ਕਿਉਂ ਠੀਕ ਨਹੀਂ ਕੁਲਦੀਪ ਸਿੰਘ?
ਸਿਆਣੀ ਗੱਲ ਆ।
ਕੋਈ
ਹਾਂ ਪੈਸੇ ਲਾਉਣ
ਹਾਂ, ਕੋਈ ਇੱਕ ਜਦੋਂ ਚੋਈ ਲੈਣੀ ਗੱਲ ਕਾਦੀ ਤੇ ਫੇਰ ਗੱਲ
ਬਾਈ ਨਹੀਂ, ਕੋਈ ਸ਼ਾਈ ਨਹੀਂ।
ਆ
ਬਸ
ਕਾਦੀ?
ਬਸ।
ਹਾਂਜੀ, ਕੋਈ ਗੱਲ
ਧਿਆਨ ਨਾਲ ਚੱਲ ਪੁੱਤ, ਉਧਰੋਂ ਜਾਣਾ। ਆ ਆ ਗਈ ਹੁਣ ਅੱਗੇ ਤੋਕੜ ਗੱਭਣ।
ਓਕੇ,
ਇਹ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਜੇ, ਸੱਤ ਸਾਢੇ ਸੱਤ, ਸੱਤ ਤੋਂ ਬਾਹਰ ਆ ਮਲ ਕੰਡੇ ਵਾਲਾ ਦੁੱਧ ਜਿਹੜਾ।
ਇਹਦੇ ਕੋਲੇ
ਜਿਹੜਾ ਚਵਾ ਦੇਣਾ ਦੇ
ਹਾਂ, ਇਹਦੇ ਕੋਲ ਜਿਹੜਾ ਚਵਾ ਦੇਣਾ
ਦੋਨੇ ਟਾਈਮ
ਦੋਵੇਂ ਟਾਈਮ
ਦੋਵੇਂ ਟਾਈਮ ਪਹਾੜੇ ਤੇ,
ਪਹਾੜੇ ਤੇ ਹੀ
ਪਹਾੜੇ ਪਹਾੜੇ ਕਿਸੇ ਵੇਲੇ ਲੈ ਲੈਂਦੀ ਆ।
ਕਿਸੇ ਵੇਲੇ ਟੀਕਾ ਲੈ ਵੀ ਲਵੇ ਤੇ ਅੱਗੇ ਖਲੋਣ ਦੀ ਨਹੀਂ ਲੋੜ।
ਜੇ ਟੀਕਾ ਲੈ ਲਿਆ ਤੇ ਕੋਈ ਇਹ ਨਹੀਂ ਗਾੜੀ ਡਾਂਗ ਸੋਟਾ ਫੜਨਾ ਵਾ, ਪਹਾੜਾ ਪਾ ਕੇ ਥੱਲੇ ਬਹਿਣਾ ਬਾਲਟੀ ਰੱਖ ਕੇ।
ਲੱਤ ਨਹੀਂ ਮਾਰਦੀ।
ਨਾ ਨਾ, ਲੱਤ ਭੋਰਾ ਜਿੰਨੀ ਵੀ ਤੇ
ਠੀਕ ਠੀਕ ਠੀਕ। ਕਮਾ ਲਿਓ ਸ਼ਾਹ ਜੀ, ਵੇਖਿਓ ਚੋਣ ਇਹਦਾ ਵੀ ਚੰਗਾ ਹੋਊ।
ਗਾਂ ਗਾਂ ਬਾਤਾਂ ਵੇਖੋ, ਸਿੰਗੀ ਸੁੰਗੀ।
ਸਿਰਾ ਹੀ ਆ ਤੇ ਤਰ੍ਹਾਂ ਰਾਤ ਆ। ਤੇ ਹਾਂ ਇੱਕ ਜ਼ਿਕਰ ਕਰ ਦੇਣਾ ਜਿਹੜੇ ਭੋਰਾ ਆ ਕੇ ਲੱਗਾ ਵਾ,
ਇਹ ਚੱਲਦਾ ਕਿ ਨਹੀਂ?
ਇਹ ਚ ਦੋ ਚਾਰ ਧਾਰਾਂ ਆਉਂਦੀਆਂ ਵਾ ਚ ਮਲ
ਅਸੀਂ ਨਹੀਂ, ਅਸੀਂ ਧਾਰ ਧੂੜੀ ਨਹੀਂ ਮਾਰੀ।
ਆਉਂਦਾ
ਆਉਂਦਾ।
ਕੋਈ ਚੋਲੇ ਕੋਈ ਨਾ ਚੋਲੇ, ਪਤਾ ਗੱਲ ਕੀ ਆ, ਕੋਈ ਆਨਲਾਈਨ ਮੰਗਾਉਂਦਾ ਆਣ ਕੇ ਅਗਲਾ ਆਖੇ ਦੱਸਿਆ ਨਹੀਂਗਾ।
ਵੀ ਪੰਜ ਥਾਣ।
ਆਪਾਂ ਕੁਲਦੀਪ ਸਿੰਘ ਉਹ ਕੰਮ ਨਹੀਂ ਕਰਨਾ।
ਹਾਂ ਵੀ ਨਾਲ ਬੁੱਬੀ ਲੱਗੀ ਇੱਕ,
ਬੂਬੀ ਲੱਗੀ ਆ, ਬੂਬੀ ਦਾ ਵਾਧਾ ਤੇ ਹੈ ਪਰ ਬੂਬੀ ਦੱਸਣੀ ਹੁੰਦੀ ਆ।
ਸਿਆਣੀ ਗੱਲ ਆ।
ਨਹੀਂ ਠੀਕ ਨਹੀਂ ਗੱਲ? ਕਈ ਨਾ ਆਂਦੇ ਆ ਪਹੂਏ ਮੰਮਣੀ ਜੀ ਲੱਗੀ ਤੁਹਾਂ ਦੱਸੀ ਨਹੀਂ, ਤੇ ਆਪਾਂ ਲਕੋਈ ਨਹੀਂ, ਲੁਕਾਉਣੀ ਕਿਉਂ?
ਨਹੀਂ ਨਹੀਂ, ਕੁਦਰਤ ਨੇ ਲਾਈ ਆ, ਆਪਾਂ ਕੌਣ ਲਗਾਉਣ ਵਾਲੇ ਆ।
ਕੁਝ ਉਹ ਤੈਨੂੰ ਦੱਸਣ ਡਿਆ, ਇਹ ਕੁਦਰਤ ਦੀਆਂ ਗੱਲਾਂ।
ਵਾਕਿਆ ਹੀ।
ਗਾੜੀ ਵੀਡੀਓ ਲੰਮੀ ਹੁੰਦੀ, ਜਿਹੜੇ ਭੈਣ ਭਰਾ ਨਾਲ ਹੁੰਦੀ ਆ, ਆਪਦੀ ਨਸ਼ਾ ਕਰਕੇ ਇੱਥੇ ਚੋ ਚੋ ਕੇ ਖੜੇ।
ਹਾਂ,
ਬਾਅਦ ਬਾਅਦ ਚ ਨਾ ਲਾਂਭਾ ਦੇਵੇ।
ਠੀਕ ਨਹੀਂ ਗੱਲ? ਤਸੱਲੀਆਂ ਕਰ ਕਰ ਖੜੇ।
ਬਾਕੀ ਸੀਲ ਬੜੀ ਸੰਧੂ ਸਾਹਿਬ, ਜਿਆਦੀ ਸੀਲ ਆ ਤੇ।
ਮੈਂ ਨਾ ਕਾਹਨੂੰ ਗੱਲਾਂ ਤੇ
ਇੱਧਰ ਪੁੱਤ ਚੱਡਾ ਵਿਖਾ, ਚੱਡਾ
ਜਿੱਡਾ ਮੋਟਾ ਮਲਾ ਥਾਣਾ ਨਾ, ਏਡੀ ਮੋਟੀ ਧਾਰ ਆ ਤੇ। ਇਹ
ਨਹੀਂ
ਲੈ ਚੱਲ ਆ ਪੰਜਾਂ ਪੰਜਾਂ ਦੀ
ਪੰਜਾਂ ਮਹੀਨੇ ਦੀ ਚੈੱਕ ਪਾਸ ਹੈ ਨਾ, ਪੰਜਾਂ ਦੀ, ਪੰਜਾਂ ਮਹੀਨੇ ਚੈੱਕ ਡਾਕਟਰ ਲਿਆਵੇ ਇੱਥੋਂ ਕਰਕੇ ਖੜੇ ਤੇ ਤਸੱਲੀਆਂ ਕਰਾ ਕੇ ਖੜੇ।
ਓਕੇ।
ਹਾਂਜੀ,
ਜਿਆਦੀ ਗਾਂ ਗੱਲ ਆ।
ਰੇਟ
ਰੇਟ ਕਰਦੀ ਅੱਸੀ ਹਜ਼ਾਰ,
ਨਹੀਂ, ਜਾਇਜ਼ ਕਰੀਏ ਇਹ ਹਾਂ ਨਾ ਹੀ ਜਿਹੜੀ ਆਪਾਂ ਪਝੱਤਰ ਹਜ਼ਾਰ ਚ ਛੋੜ ਛੱਪਾ ਕਰਾਂਗੇ, ਤਿਹੱਤਰ ਹਜ਼ਾਰ ਚ ਛੋੜ ਛੱਪਾ ਕਰਨਾ ਥੋੜਾ ਬਹੁਤ ਹੀ ਉਹ ਪਿਆਰ ਮੁਹੱਬਤ ਨਾਲ।
ਤਿਹੱਤਰ ਹਜ਼ਾਰ ਦੀ ਦੇ ਦਾਂਗੇ ਯਾਰ।
ਪਹਿਲਾਂ ਦੋ ਚਵਾਈਆਂ ਕਰੇ, ਡਾਕਟਰ ਲਿਆਣ ਕੇ ਚੈੱਕ ਕਰਾਵੇ।
ਕੰਡੇ ਵਾਲਾ ਸੱਤ ਲੀਟਰ ਤੋਂ ਬਾਹਰ ਦੁੱਧ ਆ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਹੈ।
ਓਕੇ।
ਹਾਂ,
ਆ ਗੱਭਣ ਆ ਗਈ।
ਇਹ ਗੱਭਣ ਆ ਗਈ।
ਇਹ ਗੱਬਣ
ਕੋਈ ਮੇਰੇ ਹਿਸਾਬ ਚ
ਛੇ ਦੰਦ ਜੇ, ਦੂਜਾ ਸੂਆ ਜੇ।
ਓਕੇ।
ਕੋਈ ਮੇਰੇ ਹਿਸਾਬ ਚ ਕੋਈ ਚਾਰ ਕੱਢ ਜੇ, ਪੰਜ ਕੱਢ ਜੇ, ਹੋ ਸਕਦਾ ਪਰਸੋਂ ਨੂੰ ਵੀ ਸੂਪੇ।
ਹਾਂ
ਤਿਆਰੀਆਂ ਬੰਨੀ ਆਉਂਦੀ ਆ, ਬੰਨੀ ਆਉਂਦੀ ਆ।
ਹਾਂ, ਤਿਆ ਤਿਆਰੀਆਂ ਬਣ ਲੇਵਾ ਸੋਹਣਾ ਬਣੀ ਚੰਗੀ ਥੱਲਿਓਂ।
ਮੈਂ ਨਾ ਆਈ ਤੇ ਇੰਨੇ ਆਂਦੇ ਹੁੰਦੇ ਉਹ ਜਿਸ ਤਰ੍ਹਾਂ ਕੀ ਨਾ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ। ਇਹਨੇ ਪਰਸੋਂ ਨੂੰ ਕੋਕਾ ਬਣਾਉਣਾ ਕੁਲਦੀਪ ਸਿੰਘ।
ਸਹੀ ਆ। ਤੇ ਟਿੱਪਣ ਟੁੱਪਣ ਚੰਗਾ ਹੋਊਗਾ।
ਤੁਰਦੀ ਕਿ ਨਹੀਂ ਠਰਾ ਠਰਾ ਕੇ। ਮੈਂ ਨਾ ਜਿੱਡਾ ਥਾਂਦੀ ਦਾ ਇਸ ਤਰ੍ਹਾਂ ਹੀ ਆ ਮਲਾਂ ਦੇ ਆ ਚਵਾਈ ਇਹਦੀ ਤੇ
ਬਾਕੀ ਮੂੰਹ ਛੇ ਦੰਦ ਜੇ।
ਓਕੇ।
ਕੋਈ ਨਹੀਂ ਜਾਣ ਦੇ
ਹਾਂ, ਵੇਖੋ, ਹੌਲੀ।
ਬਸ। ਮੇਰੇ ਹਿਸਾਬ ਦੀ ਚੌਂਕ ਦਿਨਾਂ ਦੇ ਅੰਦਰ ਬਾਹਰ ਹੁੰਦੀ ਆ।
ਹਾਂ, ਪੰਜ ਚਾਰ ਦਿਨ ਲੈ ਜੂ।
ਆਪਾਂ ਚਾਰ ਦਿਨ ਦਾ ਆਈਡੀਆ ਵਾ।
ਹਾਂ, ਬਾਕੀ ਕੁਦਰਤ ਆ, ਜਿਹੜਾ ਕੁਛ ਉਹਨੂੰ ਚੰਗਾ ਹੋ ਸਕਦਾ ਘੰਟੇ ਨੂੰ ਵੀ ਸਵਾ ਦੇ।
ਥਣ ਥੁਣ ਬਹੁਤ ਸੋਹਣਾ ਲੱਗਾ ਕਰਮ ਵਾਲੇ। ਹਾਂ,
ਹਾਂ, ਕੋਈ ਪਤਾ ਨਹੀਂ ਆ ਮਹਾਰਾਜ ਦਾ, ਕੋਈ ਤਿਆਰੀਆਂ ਵਧੀਆ ਪੂਰੀਆਂ ਤੇ ਚੱਡਾ ਵੀ ਭਰਿਆ, ਪਰ ਦੋ ਦੋ ਕੀ ਦਿਨ ਕੱਢੂ ਇਹ ਬਸ।
ਇਹ ਉਹ ਮਾਲਕ ਦੀਆਂ ਖੇਡਾਂ। ਹਾਂ, ਰੇਟ ਇਹਦਾ
ਰੇਟ ਇਹਦਾ ਭਾਵੇਂ ਇਹਦਾ ਨੱਬੇ ਨੱਬੇ ਮੰਗੀਏ, ਪਚਾਸੀ ਮੰਗੀਏ, ਇਹ ਹਾਂ ਨਾ ਆਪਾਂ ਮਤਲਬ ਅੱਸੀ ਹਜ਼ਾਰ ਚ ਥੋੜਾ ਬਹੁਤਾ ਛੋਟ ਛੱਪਾ ਕਰ ਦਾਂਗੇ।
ਅੱਸੀ ਹਜ਼ਾਰ ਚ ਪਿੱਛੋਂ ਕਰ ਦਈਏ ਐਨੂੰ ਗਰਲਾਲ ਮਾੜੀ ਜੀ।
ਅੱਸੀ ਹਜ਼ਾਰ ਤੋਂ ਥੋੜਾ ਬਹੁਤਾ ਛੋਟ ਛੱਪਾ ਕਰ,
ਗਲਤ ਹੋ ਗਿਆ ਥੋੜਾ ਜਿਹਾ।
ਅੱਛਾ,
ਅੱਸੀ ਹਜ਼ਾਰ ਤੋਂ ਸੌ ਦੋ ਸੌ ਰੁਪਈਆ ਮਾਨਤਾ ਨਹੀਂ ਆ।
ਅੱਸੀ ਚੋਂ ਪਿਆਰ ਮੁਹੱਬਤ।
ਕੰਮ ਤੇ ਗਲਤ ਆ, ਪਰ ਨਹੀਂ ਹੁਣ ਜੋ ਹੋ ਗਿਆ ਨਾ ਹੋ ਗਿਆ, ਕੋਈ ਗੱਲ ਹੀ ਨਹੀਂ ਤੇ।
ਠੀਕ ਆ, ਪਿੱਛੋਂ ਕਰਦੇ ਐ ਨੂੰ।
ਹਾਂ ਕਰ ਦੇ ਆ ਛੋੜ ਗਿਆ
ਛੋੜ ਹੀ ਆ ਬਸ ਇਹ ਤੋਂ।
ਉਹ ਗਾਂਹ ਵੀ ਪੈਸੇ ਲਾ ਕੇ ਆਈ,
ਤੇ ਉਹ ਹਿਸਾਬ ਕਿਤਾਬ ਲੈ ਇੰਨੇ ਕੁ ਤੇ ਆਪ ਨੂੰ ਹੀ ਪੈਂਦੀ ਆ, ਪਰ ਜਿਹੜਾ ਮੂੰਹ ਚੋਂ ਤੀਰ ਨਿਕਲ ਗਿਆ ਹੋਣਾ ਆਂਦੇ ਹੁੰਦੇ ਆ ਮਤਲਬ ਕੋਈ ਗੱਲ ਹੀ ਨਹੀਂ।
ਉਹ ਨਹੀਂ ਵਾਪਸ ਆਉਣਾ।
ਤੇ ਝੋਟੀ ਝੋਟੀ ਆ, ਦੋ ਚਾਰ ਦਿਨ ਖੜਦੀ ਝੋਟੀ ਝੋਟੀ ਆ। ਜਿਹੜੇ ਆਂਦੇ ਹੁੰਦੇ ਆ ਕਾਹਨੂੰ ਗੱਲਾਂ ਤੇ ਪੰਡਾ ਪਾਈ ਆਉਂਦੀ ਆ ਤੇ।
ਥੱਲਿਓਂ ਚੰਗੀ ਸਾਫ ਸੁਥਰੀ। ਵਾਕਿਆ ਆ ਵੀ ਤੋਕੜ ਗੱਭਣ।
ਹਾਂ
ਇਹ ਚੌਂ ਮਹੀਨਿਆਂ ਦੀ ਏ,
ਓਕੇ।
ਸੱਤ ਲੀਟਰ ਦੁੱਧ ਦਾ, ਸਾਢੇ ਸੱਤ।
ਸੱਤ ਲੀਟਰ ਦੁੱਧ, ਚਾਰਾਂ ਮਹੀਨਿਆਂ ਦੀ ਗੱਭਣ, ਆਪਣੀ ਚੈੱਕ ਕਰਾਈ ਆ।
ਹਾਂ ਹਾਂ,
ਹਾਂਜੀ,
ਮਿਲਦੀ ਪਹਾੜੇ ਤੇ ਹੀ।
ਟੀਕਾ ਵੀ ਲੈ ਸਕਦੀ ਕਿਸੇ ਵੇਲੇ, ਹਿਲਦੀ ਨਹੀਂ ਪਰ।
ਅੱਛਾ, ਠੀਕ ਆ।
ਜਦੋਂ ਕੀ ਨਾ ਉੱਪਰ ਥਾਂ ਆਉਂਦਾ ਵਾ ਦਿਹਾੜੀ ਡੰਗ ਪਹੂ ਕੇ ਟੀਕਾ ਲੈ ਜਾਂਦੇ ਆ।
ਲੈ ਜਾਂਦੇ, ਲੈ ਜਾਂਦੇ ਬਾਈ, ਲੈ ਜਾਂਦੇ ਕੋਈ।
ਕਿਉਂ ਇਹ ਹਿਲਦੀ ਨਹੀਂ ਆ ਤੇ ਕਿਸੇ ਵੇਲੇ ਕੋਈ ਭੈਣ ਭਰਾ ਕਵੇ ਟੀਕਾ ਲੈਂਦੀ ਆ।
ਸਗੋਂ ਇਹਨੇ ਇੱਕ ਡੰਗ ਟੀਕਾ ਲਿਆ ਤੇ ਇੱਕ ਡੰਗ ਸਾਡੇ ਤੋਂ ਉਤਰਾ ਮਿਲ ਪਈ ਉਹ।
ਠੀਕ ਆ, ਓਕੇ। ਬਾਕੀ ਹੁਣ ਗੱਭਣਾ ਚੈੱਕ ਪਾਸ ਆ, ਮਾੜਾ ਮੋੜ ਤਾਂ ਟਿਕਾਉਣੀਆਂ ਹੀ ਪੈਣੀਆਂ ਜਾ ਕੇ।
ਇਹ ਆਪਾਂ ਤੇ ਦੂਜਾ ਸੂਆ ਕਰਕੇ ਲਈ ਆ ਤੇ ਹੈ ਵੀ ਦੂਜੇ ਹੀ ਆ।
ਠੀਕ ਆ। ਚੋਣ ਦੀ ਚੰਗੀ ਹੋਊਗੀ।
ਚੋਣ ਦੀ ਤੇ ਨੰਬਰ ਇੱਕ ਤੇ ਆ।
ਮੈਂ ਨਾ ਕਾਹਨੂੰ ਗੱਲਾਂ ਦੇ
ਵੀਡੀਓ ਲੰਬੀ ਹੁੰਦੀ ਆ ਤਦ ਕਰਕੇ ਮੈਂ ਆਖਿਆ
ਨੋਕ ਵਾਲਾ ਥਣ ਆ, ਕਾਹਨੂੰ ਬਾਤਾਂ ਚੋਣ।
ਬਾਕੀ ਕੀ ਨਾ, ਜੇ ਕੋਈ ਭੈਣ ਭਰਾ ਡਾਕਟਰ ਇੱਥੇ ਲੈ ਆਉਂਦਾ, ਇੱਥੋਂ ਚੈੱਕ ਕਰਾਵੇ, ਨਹੀਂ ਤੇ ਆਪਾਂ ਨੂੰ ਜਦੋਂ ਵੀ ਕੋਈ ਪਹੂ ਖੜਦਾ ਭੈਣ ਭਰਾ, ਇੱਕ ਪੰਜਾਂ ਦਿਨਾਂ 'ਚ ਚੈੱਕ ਕਰਾ ਕੇ
ਦੱਸ ਦੇਵੇ
ਹਾਂ, ਪੰਜਾਂ ਦਿਨਾਂ ਦੇ ਵਿੱਚ
ਦੱਸ ਦੇ। ਕਿ ਨਹੀਂ ਗੱਲ? ਕੋਈ ਲੰਮਾ ਕੰਮ ਨਾ ਭੈਣ ਭਰਾ ਖੜੇ ਕੋਈ ਜ਼ਿਆਦਾ, ਹੈ ਕਿ ਨਹੀਂ ਗੱਲ? ਜ਼ਿੰਮੇਵਾਰੀ ਹੁੰਦੀ ਆਪਣੀ।
ਵੀ ਲੰਮੀ ਗਰੰਟੀ ਕੋਈ ਨਹੀਂ।
ਹਾਂ, ਲੰਮੀ ਗਰੰਟੀ ਨਹੀਂ, ਕੋਈ ਫਲ ਸੁੱਟ ਦਿੰਦਾ ਮਹੀਨੇ ਬਾਅਦ, ਮੁੜ ਕੇ ਬੰਦਾ ਆਖੇ ਖਾਲੀ ਨਿਕਲੀ ਆ, ਉਹ ਗੱਲ ਨਹੀਂ ਠੀਕ। ਕੋਈ ਪੰਜਾਂ ਹੀ ਦੱਸ ਦੇ, ਛੇਆਂ ਹੀ ਦੱਸ ਦੇ, ਤੇ ਪਹਿਲੀ ਗੱਲ ਤੇ ਕੋਈ ਲਾਗੇ ਬੰਨੇ ਦਾ ਡਾਕਟਰ ਨਾਲ ਲਈ ਆ।
ਨਾਲ ਲੈ ਗਿਆ।
ਰੇਟ ਇਹਦਾ
ਹਾਂ, ਗੱਲਾਂ ਬਾਤਾਂ ਹੀ
ਪੈਂਹਠ ਹਜ਼ਾਰ,
ਹੋਰ ਜਾਣ ਜਾਣ ਦੇ
ਬਾਹਠ ਹਜ਼ਾਰ ਦੀ ਦੇ ਦਿੰਨੇ ਆ।
ਜਾਣ ਦੇ ਪੂਰੀ ਸੱਠ ਦੀ।
ਸੱਠ।
ਅੱਛਾ,
ਹੋਰ ਇੱਕ ਹੋਰ ਇੱਕ ਅੰਦਰ ਜਾਣ ਦੇ, ਕੋਈ ਗੱਲ ਨਹੀਂ।
ਆਹ ਆਹ, ਹੁਣ ਜ਼ਿਆਦਾ ਨਹੀਂ ਅੰਦਰ ਕਰਾਉਣਾ, ਨਹੀਂ ਨਹੀਂ ਜ਼ਿਆਦਾ ਨਹੀਂ ਕਰਾਉਣਾ।
ਹੁਣ ਠੀਕ ਆ।
ਤੈਨੂੰ ਵੀਡੀਓ 'ਚ ਨਹੀਂ ਲੈਣਾ ਸੀ।
ਆਹ ਨਹੀਂ ਠੀਕ ਆ ਗੱਲ,
ਹਜ਼ਾਰ ਘੱਟ ਸੱਠ ਦੀ ਜੇ ਭਾਈ,
ਹਜ਼ਾਰ ਘੱਟ ਸੱਠ ਦੀ ਆ।
ਠੀਕ
ਹਾਂ,
ਠੀਕ ਹੈ, ਠੀਕ, ਓਕੇ।
ਆ ਨਾ?
ਚੈੱਕ ਪਾਸ।
ਆਹ ਤੋਂ ਚੈੱਕ ਪਾਸ ਤੇ।
ਚੌਂ ਮਹੀਨਿਆਂ ਦੀ,
ਹਾਂ, ਤੇ ਦੁੱਧ ਵੀ
ਦੁੱਧ ਵੀ ਸੱਤ ਲੀਟਰ ਤੋਂ ਬਾਹਰ ਬਾਹਰ।
ਓਕੇ। ਇਹ ਅੱਜ ਪੰਜ ਐਨੀਮਲ ਵਿਖਾਤੇ ਆਪਾਂ, ਹਨਾ?
ਹਾਂਜੀ, ਪੰਜ ਐਨੀਮਲ।
ਠੀਕ ਆ। ਲਓ ਵੀ ਸੱਜਣੋ, ਇਹ ਢੋਟੀਆਂ ਨਗਰ ਦੇ ਵਿੱਚ ਪੰਜ ਐਨੀਮਲ ਵਿਕਰੀ ਵਾਲੇ ਆ, ਜਿਨ੍ਹਾਂ ਦਾ ਲੇਖਾ ਜੋਖਾ ਤੁਹਾਨੂੰ ਭਾਊ ਅਨੋਖ ਸਿੰਘ ਢੋਟੀਆਂ ਵਾਲੇ ਤੋਂ ਲੈ ਕੇ ਦੇਤਾ। ਤੇ ਫੇਰ ਰਿਕੁਐਸਟ ਬੇਨਤੀ ਆ ਵੀ ਜਿਹੜਾ ਵੀ ਤੁਸੀਂ ਪਸ਼ੂ,
ਬਾਕੀ ਇਹੋ ਆਪਾਂ ਮਲਕ ਕੁਲਦੀਪ ਸਿੰਘ ਤੁਹਾਂ ਵੀ ਬੇਨਤੀ ਕਰਤੀ ਆ, ਮੂੰਹ ਵੀ ਕਰਦਾ ਵਾਂ, ਇੱਥੇ ਆਓ, ਚੋ ਚੋ ਕੇ ਖੜੋ, ਮੁੜ ਕੇ ਕਿਸੇ ਨੂੰ ਉਲਾਮਾ ਨਾ ਦਿਓ, ਚੋ ਚੋ ਕੇ ਖੜੋ, ਖਤਮ।
ਬਸ ਗੱਲ ਖਤਮ। ਗਾਉਂ ਆਈਆਂ ਕਿਹੜਾ ਕਰਦੀਆਂ ਯਾਰ।
ਬਸ ਆਪਣੇ ਕੋਲ ਤੇ ਪ੍ਰਾਹੁਣੇ ਆਈਆਂ ਆਈਆਂ ਵਿਚਾਰੀਆਂ, ਕੋਈ ਦੋ ਦਿਨ ਰਹਿੰਦੀ, ਕੋਈ ਤਿੰਨ ਦਿਨ ਰਹਿੰਦੀ, ਕੋਈ ਹਫ਼ਤਾ ਰਹਿੰਦੀ ਆ।
ਹਾਂ ਬਸ
ਤੇ ਹਾਂ, ਸਤਿ ਸ੍ਰੀ ਅਕਾਲ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਸਤਿ ਸ੍ਰੀ ਅਕਾਲ ਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।